ਲੋਕਾਂ ਦੀਆਂ ਚੌਂਕਿਆਂ 'ਚ ਥਾਲੀਆਂ ਪਈਆਂ ਰਹਿ ਗਈਆਂ, ਵਿੱਚੇ ਚਮਚੇ ਪਏ ਰਹਿ ਗਏ, ਜੁੱਤੀਆਂ ਲਾਹੀਆਂ ਰਹਿ ਗਈਆਂ, ਅਚਨਚੇਤ ਉਜਾੜਾ ਪੈ ਗਿਆ।
ਓਹੋ।
ਬਹੁਤ ਮੰਦਾ ਹਾਲ ਹੋਇਆ, ਮੈਂ ਦੱਸ ਨਹੀਂ ਸਕਦਾ।
ਹੂੰ। ਬਾਪੂ ਜੀ, ਜਦੋਂ ਭਾਰਤ ਪਾਕਿਸਤਾਨ ਦੀ ਵੰਡ ਹੋਈ ਆ, ਉਦੋਂ ਲੋਕਾਂ ਤੇ ਕਹਿਰ ਦੀ ਹਨੇਰੀ ਝੁੱਲੀ, ਤਾਂ ਕਾਫੀ ਸਾਰੇ ਲੋਕਾਂ ਨੇ ਉਹ ਦਰਦਨਾਕ ਸੀਨ ਦੇਖਿਆ, ਤੁਸੀਂ ਵੀ ਦੇਖਿਆ। ਤੁਹਾਡੀ ਉਮਰ ਉਦੋਂ ਕਿੰਨੀ ਕੁ ਸੀ?
ਇਹ ਬਹੁਤ ਦੁਖਦਾਈ ਘਟਨਾ ਉਦੋਂ ਦੀ।
ਜੀ।
ਮੇਰੀ ਉਮਰ ਉਦੋਂ ਪੰਦਰਾਂ ਸਾਲ ਦੀ ਸੀ।
ਅੱਛਾ ਜੀ।
ਬਹੁਤ ਜ਼ੁਲਮ ਹੋਇਆ, ਈਦ ਵਾਲਾ ਦਿਨ ਸੀ।
ਹੂੰ।
ਲੋਕਾਂ ਦੀਆਂ ਚੌਂਕਿਆਂ 'ਚ ਥਾਲੀਆਂ ਪਈਆਂ ਰਹਿ ਗਈਆਂ, ਵਿੱਚੇ ਚਮਚੇ ਪਏ ਰਹਿ ਗਏ, ਜੁੱਤੀਆਂ ਲਾਹੀਆਂ ਰਹਿ ਗਈਆਂ, ਅਚਨਚੇਤ ਉਜਾੜਾ ਪੈ ਗਿਆ।
ਓਹੋ, ਅੱਛਾ ਜੀ।
ਅਚਨਚੇਤ ਉਜਾੜਾ ਪੈ ਗਿਆ, ਰੋਂਦੇ ਕੁਰਲਾਂਦੇ ਚਲੇ ਗਏ, ਕੋਈ ਭੌਂ ਕੇ ਫਿਰ ਮੁੜ ਆਇਆ, ਕੋਈ ਫਿਰ ਚਲਾ ਗਿਆ, ਬਹੁਤ ਅਨਰਥ ਹੋਇਆ।
ਹੂੰ।
ਉਸ ਤੋਂ ਬਾਅਦ ਲੋਕੀ ਜਿਹੜੇ ਵਿੱਚ ਲੁੱਟਣ ਖੋਹਣ ਵਾਲੇ ਸੀ, ਉਹਨਾਂ ਨੇ ਕਤਲ ਕਰਨੇ ਸ਼ੁਰੂ ਕਰਤੇ।
ਜੀ।
ਉਹਨਾਂ ਨੇ ਵੜ ਵੜ ਸਿੱਟੀ ਗਏ। ਹੁਣ ਤਾਂ ਗਿਲਝਾਂ ਵੀ ਨੇ, ਉਦੋਂ ਗਿਲਝਾਂ ਬੜੀਆਂ ਹੁੰਦੀਆਂ ਸੀ, ਗਿਲਝਾਂ ਖਾਂਦੀਆਂ ਬੰਦਿਆਂ ਨੂੰ ਅਸੀਂ ਵੇਖੀਆਂ।
ਅੱਛਾ, ਗਿਰਝਾਂ ਜਿਹੜੀਆਂ।
ਹਾਂਜੀ। ਉਸ ਤੋਂ ਬਾਅਦ ਜਿਹੜੇ ਨਹੀਂ ਲਿਜਾ ਸਕਦੇ ਸੀ, ਬਿਰਧ ਸੀ, ਲੜਕੀਆਂ ਨੂੰ ਇੱਜ਼ਤਾਂ ਵੀ ਖਰਾਬ ਨਾ ਹੋਣ, ਕਈ ਨਹਿਰਾਂ 'ਚ ਸਿੱਟ ਕੇ ਗਏ, ਕਈ ਖੂਹਾਂ 'ਚ ਸਿੱਟ ਕੇ ਗਏ।
ਹੂੰ।
ਬਹੁਤ ਮੰਦੀ ਹਾਲਤ ਸੀ।
ਹੂੰ। ਭਾਵੁਕ ਹੋ ਰਹੇ ਹੋ ਤੁਸੀਂ।
ਜਦੋਂ ਉਧਰਲੇ ਬੰਦੇ ਆਏ, ਇਹੋ ਹਾਲ ਉਹਨਾਂ ਦਾ ਸੀ।
ਓਹੋ, ਅੱਛਾ ਜੀ।
ਉਹਨਾਂ ਦੀਆਂ ਵੀ ਵਿੱਚੇ ਮਹੀਆਂ ਤੁਰੀਆਂ ਆਉਂਦੀਆਂ ਸੂਪੀਆਂ ਗੱਡਿਆਂ ਦੇ ਵਿੱਚੇ, ਕਈਆਂ ਔਰਤਾਂ ਨੂੰ ਬੱਚੇ ਹੋ ਗਏ, ਕਈਆਂ ਦਾ ਬੜਾ ਮੰਦਾ ਹਾਲ। ਤੇ ਭਾਦੋਂ ਸੀ, ਦਸ ਬਾਰਾਂ ਦਿਨ ਗਈ ਤੇ ਜਦੋਂ ਇਹ ਉਜਾੜਾ ਹੋਇਆ।
ਜੀ।
ਤੇ ਕਣੀਆਂ ਵੀ ਕਹਿਣ ਵੀ ਅਸੀਂ ਆ, ਉਹ ਦੋ ਮਹੀਨੇ ਡੇਢ ਉਜਾੜਾ ਵੀ ਤੁਰਿਆ ਫਿਰਦਾ ਰਿਹਾ ਤੇ ਕਣੀਆਂ ਨਹੀਂ ਹਟੀਆਂ।
ਜੀ।
ਨਹਿਰਾਂ ਦੇ ਪਾਣੀ ਲਹੂ ਲੁਹਾਣ ਹੋ ਗਏ ਤੇ ਭੁੱਖੇ ਤਿਹਾਏ ਜਿੰਨੇ ਸ਼ਰਨਾਰਥੀ ਜਾਂਦੇ ਸੀ ਜਾਂ ਆਉਂਦੇ ਸੀ, ਨਹਿਰਾਂ ਦਾ ਪਾਣੀ ਉਹ ਲਹੂ ਵਾਲਾ ਵੀ ਉਹਨਾਂ ਨੂੰ ਪੀਣਾ ਪੈਂਦਾ ਸੀ।
ਓਹੋ ਹੋ, ਜੀ।
ਬਹੁਤ ਮੰਦਾ ਹਾਲ ਹੋਇਆ, ਮੈਂ ਦੱਸ ਨਹੀਂ ਸਕਦਾ।
ਹੂੰ।
ਬਹੁਤ ਮੰਦਾ ਹਾਲ ਹੋਇਆ।
ਹੂੰ।
ਜਿਹੜੀਆਂ ਪਾਕਿਸਤਾਨ ਦੀਆਂ ਔਰਤਾਂ, ਉਹ ਕਹਿਣ ਹੈ ਹਵੇ ਜਿਨ੍ਹਾਂ ਤੂੰ ਕਰਤਾ ਗੁਨਾਹ।
ਹੂੰ।
ਇਹਨਾਂ ਤੋਂ ਸੰਭਾਲਿਆ ਨਹੀਂ ਗਿਆ, ਜਦ ਤਾਂ ਮਿਲਟਰੀ ਦੇ ਨਾਲ ਬੰਦੇ ਉੱਧਰ ਲਿਜਾਂਦੇ, ਇੱਧਰ ਲਿਆਉਂਦੇ, ਕਤਲੇਆਮ ਨਾ ਹੁੰਦਾ।
ਜੀ।
ਇਹੋ ਜਿਹੀ ਘਟਨਾ ਰੱਬ ਕਰਕੇ ਕਿਤੇ ਕਿਸੇ ਕਿਸੇ ਮੁਲਕ 'ਚ ਆਵੇ ਨਾ।
ਹੂੰ।
ਬਹੁਤ ਦੁਖਦਾਈ ਘਟਨਾ ਸੀ।
ਅੱਛਾ, ਉਦੋਂ ਤੁਸੀਂ ਭਾਵੁਕ ਹੋ ਰਹੇ ਹੋ। ਉਦੋਂ ਤੁਸੀਂ ਅੱਜ ਵੀ ਤੁਹਾਡਾ ਮਨ ਭਰ ਆਇਆ ਉਹ ਸੀਨ ਚੇਤੇ ਕਰਕੇ, ਇੰਨਾ ਮਤਲਬ ਕਿੰਨਾ ਦੁਖਦਾਇਕ ਹੋਊਗਾ ਸੋਚ ਕੇ ਐਂ ਲੱਗਦਾ, ਤੁਸੀਂ ਤਾਂ ਆਪਦੇ ਹੱਡ- ਹੱਡੀਂ ਹੰਢਾਇਆ ਸਾਰਾ ਕੁਛ।
ਤੇ ਉਦੋਂ ਜਿਹੜੇ ਲੋਕ ਸੀਗੇ ਕਿ ਉਹਨਾਂ ਵਿੱਚ ਵੀ ਕੋਈ ਨਫ਼ਰਤ ਸੀ?
ਕੋਈ ਨਫ਼ਰਤ ਨਹੀਂ, ਇੰਨਾ ਪਿਆਰ ਸੀ, ਚਾਚੇ ਤਾਏ, ਕੋਈ ਕਿਸੇ ਨੂੰ ਜਾਤ ਪਾਤ ਦਾ ਸਵਾਲ ਨਹੀਂ ਸੀਗਾ।
ਹੂੰ।
ਲੈਲਪੁਰ ਸਾਡਾ ਇੱਕ ਮਜਬੀ ਸਿੱਖ ਦਾਦਿਆਂ ਦੇ ਥਾਂ ਲੱਗਦਾ ਸੀਗਾ।
ਜੀ।
ਇੱਥੋਂ ਦੇ ਬੰਦੇ ਨੂੰ ਉਹ ਉਹ ਵੀ ਸਾਡਾ ਤਾਇਆ ਲੱਗਦਾ ਸੀਗਾ, ਸੈਨਾ ਸੀ, ਤੇਲੀ ਸੀ, ਚੰਗਾ ਭਾਗ ਵਾਲਾ ਬੰਦਾ ਸੀ।
ਜੀ।
ਉੱਜੜ ਵੀ ਗਏ, ਉਹਨੇ ਉਹਨੂੰ ਕਿਹਾ ਵੀ ਸਾਡੇ ਗੇਟ ਦਾ ਧਿਆਨ ਰੱਖੀ ਮਹਿੰਗਾ ਸਿਆਂ।
ਹੂੰ।
ਤੇ ਲੋਕਾਂ ਨੂੰ ਗਿਆਨ ਨੂੰ ਵੀ ਇੰਨਾ ਯਕੀਨ ਨਹੀਂ ਸੀਗਾ ਵੀ ਸਾਨੂੰ ਇਹ ਮੁੜ ਕੇ ਪਰਦੇ ਪਰਦੇਸ ਹੀ ਰਹਿਣਾ ਪੈਣਾ, ਜਾਣਾ ਨਹੀਂ ਪ- ਪੈਣਾ ਸਾਨੂੰ।
ਹੂੰ।
ਬਹੁਤ ਮੰਦਾ ਹਾਲ ਵੇਖਿਆ, ਬਹੁਤ ਮੰਦਾ ਹਾਲ ਵੇਖਿਆ। ਜਿਹੜੇ ਲੋਕ ਬੱਚਿਆਂ ਨੂੰ ਲੈ ਕੇ ਤੇ ਜਿੱਥੇ ਇਹਨਾਂ ਦੇ ਬਣਾਏ ਹੁੰਦੇ ਰਹਿਣ ਬਹਿਣ ਨੂੰ ਥੋੜ੍ਹੇ ਬਹੁਤੇ ਥਾਂ, ਤੇ ਉੱਥੇ ਭੁੱਖੇ ਤਿਹਾਏ ਜਵਾਕ ਰੋਂਦੇ ਰਹੇ, ਬੁਰੇ ਹਾਲ ਮੌਕੇ ਦਿਹਾੜੇ।
ਹੂੰ। ਹੂੰ।
ਉਹ ਦੁਖਦਾਈ ਘਟਨਾ ਜਿਹੜੀ ਹੈ ਨਾ, ਉਹ ਵੇਖੀ ਨਹੀਂ ਜਾ ਸਕਦੀ।
ਹੂੰ। ਜੀ, ਵੀ ਲੋਕਾਂ ਨੂੰ ਇੱਕ ਆਪਦੇ ਆਪ ਵਿੱਚ ਆਸ ਸੀ, ਉਮੀਦ ਸੀਗੀ ਵੀ ਬੇਸ਼ੱਕ ਅੱਜ ਇਹ ਲੜਾਈ ਲੱਗ ਗਈ ਆ, ਪਰ ਅਸੀਂ ਫੇਰ ਕਦੇ ਨਾ ਕਦੇ ਆਪਦੇ ਘਰਾਂ ਵਿੱਚ ਵਾਪਸ ਆਵਾਂਗੇ।
ਲੋਕਾਂ ਨੂੰ ਇੰਨਾ ਸੀ ਵੀ ਅਸੀਂ ਦੋ ਤਿੰਨ ਮਹੀਨੇ ਚਾਰ ਮਹੀਨੇ ਹੀ ਆ, ਕੋਈ ਕਿਸੇ ਦੇ ਘਰੇ ਭਾਂਡੇ ਰੱਖ ਗਿਆ, ਕੋਈ ਜੁੱਲ ਰੱਖ ਗਿਆ, ਕੋਈ ਸੰਦੂਕ ਰੱਖ ਗਿਆ, ਜਿਹੜਾ ਕੋਈ ਮਾੜਾ ਮੋਟਾ ਮੁੱਠ ਦਾ ਮਾਲ ਸੀ, ਗਰੀਬੀਆਂ ਸੀ ਉਹਨਾਂ ਵੇਲਿਆਂ 'ਚ, ਕਿਹੜਾ ਕੋਈ ਆਮਦਨ ਸੀ।
ਹੂੰ। ਹੂੰ। ਜੀ।
ਉਹ ਕੁਛ ਲੈ ਗਏ ਵਿਚਾਰੇ, ਉਹ ਰਾਹ 'ਚ ਲੁੱਟੇ ਗਏ, ਕੁਛ ਆਪਦੇ ਆਪ ਲੋਕਾਂ ਨੂੰ ਫੜਾ ਗਏ।
ਹੂੰ। ਹੂੰ। ਜੀ।
ਨਾ ਕੋਈ ਆਇਆ ਤੇ ਨਾ ਮੁੜ ਕੇ ਕਿਸੇ ਨੂੰ ਕੋਈ ਚੀਜ਼ ਮਿਲੀ ਹੈ, ਤੇ ਨਾ ਹੀ ਮੁੜ ਕੇ ਕੁਛ ਚਿਰ ਚਿੱਠੀਆਂ ਆਉਂਦੀਆਂ ਰਹੀਆਂ ਲੋਕਾਂ ਦੀਆਂ, ਮੁਸਲਮਾਨਾਂ ਦੀਆਂ।
ਹੂੰ। ਹੂੰ।
ਵਿਚਾਰੇ ਮੁੜ ਕੇ ਇੱਧਰ ਉਰਦੂ ਨਹੀਂ ਸੀ ਕੋਈ ਪੜ੍ਹਿਆ, ਤੇ ਬਸ ਉਹ ਹਾਰ ਕੇ ਹਟ ਹੁੱਟ ਗਏ।
ਹੂੰ। ਹੂੰ।
ਹੁਣ ਵੀ ਜਦੋਂ ਕੋਈ ਨਨਕਾਣਾ ਸਾਹਿਬ ਜਾਂਦਾ ਸੀ ਤੇ ਉੱਥੇ ਉਹ ਨਾ ਜਿਹੜੇ ਇੱਧਰਲੇ ਪਾਸੇ ਦੇ ਸੀ ਪੰਜਾਬ ਦੇ ਜੀਰਾ ਤਹਿਸੀਲ ਦੇ, ਉਹ ਪੁੱਛਦੇ ਹੁੰਦੇ ਸੀ ਵੀ ਕੋਈ ਫਿਰੋਜ਼ਪੁਰ ਦੇ ਜ਼ਿਲ੍ਹੇ 'ਚੋਂ ਆਇਆ?
ਜੀ। ਜੀ। ਹੂੰ।
ਤੇ ਉਹਨਾਂ ਮੁੰਡਿਆਂ ਨੇ ਕਹਿਣਾ ਜੀ ਹਾਂ ਆਏ ਅਸੀਂ, ਹਾਂ ਵੀ ਫਲਾਨੀਆਂ ਲਹਿੰਦੀਆਂ ਚੜ੍ਹਦੀਆਂ ਤਲਵੰਡੀਆਂ ਦਾ ਕੀ ਹਾਲ ਹੈ। ਲੋਕਾਂ ਦਾ ਉਸ ਮਿੱਟੀ 'ਚੋਂ ਮੋਹ ਨਹੀਂ ਗਿਆ।
ਹੂੰ।
ਬਹੁਤ ਮੰਦਾ ਹਾਲ ਹੋਇਆ।
ਹੂੰ। ਲੋਕਾਂ ਨੂੰ ਉਮੀਦ ਨਹੀਂ ਸੀ, ਜਿਹੜੀਆਂ ਇਹ ਹੱਦਾਂ, ਇਹ ਸਰਹੱਦਾਂ ਬਣ ਗਈਆਂ ਆਪਦੇ ਹੀ ਉਹਨਾਂ ਦੇ ਦੇਸ਼ ਦੇ ਅੰਦਰ, ਉਹਨਾਂ ਨੂੰ ਨਹੀਂ ਸੀ ਉਮੀਦ।
ਨਾ ਕੋਈ ਉਮੀਦ ਨਹੀਂ ਸੀ ਉਹਨਾਂ ਨੂੰ।
ਹੂੰ।
ਬਹੁਤ ਮੰਦਾ ਹਾਲ ਹੋਇਆ, ਬਹੁਤ ਮੰਦਾ ਹਾਲ ਹੋਇਆ, ਕਹਿਣ ਤੇ ਸੁਣਨ ਤੋਂ ਬਾਹਰ ਆ।
ਹੂੰ। ਹੂੰ। ਤੇ ਬਾਪੂ ਜੀ ਕਹਿੰਦੇ ਕਿ ਉਦੋਂ ਜਿਹੜੀਆਂ ਜਵਾਨ ਧੀਆਂ ਸੀ ਲੋਕਾਂ ਦੀਆਂ, ਕਈਆਂ ਨੇ ਤਾਂ ਬਹੁਤ ਐਂ ਸਮਝਿਆ ਵੀ ਇਹ ਇੱਜ਼ਤਾਂ ਨੇ, ਉਹਨਾਂ ਦੀ ਰੱਖਿਆ ਕੀਤੀ, ਪਰ ਕਈਆਂ ਨੇ ਉਹਨਾਂ ਕੁੜੀਆਂ ਦੇ ਨਾਲ ਬਹੁਤ ਬਦਸਲੂਕੀਆਂ ਕੀਤੀਆਂ।
ਹਾਂ, ਇਹ ਹੋਇਆ ਹੈ, ਸਾਡੇ ਗੁਆਂਢ ਸੀ।
ਜੀ।
ਉਹ ਦੋ ਹੀ ਜੀ ਸੀਗੇ, ਤਿੰਨ ਹੀ।
ਜੀ।
ਬੱਚਾ ਹੈ ਨਹੀਂ ਸੀ ਕੋਈ, ਇੱਕ ਲੜਕੀ ਸੀ।
ਜੀ।
ਉਹ ਕਾਫਲੇ ਦੇ ਵਿੱਚੋਂ ਰੁਲ ਗਈ ਤੇ ਜਾਵੇ ਕਿੱਧਰ?
ਹੂੰ।
ਅਖੀਰ ਉਹਨੇ ਆਪਦੇ ਪਿੰਡ ਭੌਂ ਕੇ ਆ ਗਈ।
ਜੀ। ਹੂੰ।
ਉੱਥੇ ਵੀ ਜਿਹੜੇ ਕੋਈ ਬੰਦੇ ਬੇਇੱਜ਼ਤੇ ਸੀਗੇ, ਉਹਨਾਂ ਨੇ ਉਹਨੂੰ ਜਾ ਕੋਸ਼ਿਸ਼ ਕੀਤੀ ਘਰ ਰੱਖਣ ਦੀ, ਪਰ ਵਿੱਚ ਬੰਦੇ ਚੰਗੇ ਵੀ ਸੀਗੇ।
ਜੀ। ਜੀ।
ਉਹਨਾਂ ਨੇ ਗਾਲਾਂ ਗੂਲਾਂ ਦੇ ਕੇ ਆਪਦਾ ਬੰਦਾ ਘੱਲ ਕੇ ਤੇ ਉਹ ਉਹ ਲੜਕੀ ਨੂੰ ਛੱਡ ਕੇ ਆਂਦਾ, ਕਾਫਲੇ ਦੇ ਨਾਲ ਲਾ ਕੇ ਆਂਦੀ। ਉਹ ਬਿਲਕੁਲ ਸਾਡੇ ਗੁਆਂਢ ਸੀ।
ਜੀ।
ਉਹ ਫਜਲੇ ਦੀ ਕੁੜੀ ਸੀ, ਅੱਕੋ ਦੀ ਕੁੜੀ ਸੀ, ਉਹਨਾਂ ਦੋਵਾਂ ਦੇ ਮੈਂ ਨਾਂ ਨਾ ਜਾਣਦਾ।
ਹੂੰ। ਜੀ।
ਤੇ ਲੋਕੀ ਇੱਜ਼ਤਾਂ ਬਚਾਉਣ ਬਦਲੇ ਕਈ ਖੂਹਾਂ ਸਿੱਟ ਗਏ, ਕੋਈ ਨਹਿਰਾਂ ਸਿੱਟ ਗਿਆ, ਕੋਈ ਹੱਥੀਂ ਮਾਰ ਗਿਆ, ਕੋਈ ਨਾਲ ਲੈ ਗਿਆ।
ਹੂੰ। ਹੂੰ।
ਬਾਰਾਂ ਸਾਲ ਲੋਕਾਂ ਦੇ ਗੱਡੇ ਚੱਲਦੇ ਰਹੇ ਆ, ਬਾਰਾਂ ਸਾਲ ਤੱਕ ਲੋਕੀ ਟਿਕੇ ਨਹੀਂ। ਕਿਸੇ ਨੂੰ ਪੈਲੀ ਕਿਤੇ ਲਾਟ ਹੋ ਗਈ, ਕਿਸੇ ਨੂੰ ਕਿਤੇ ਲਾਟ ਹੋ ਗਈ। ਇਹ ਨਹੀਂ ਬਈ ਸਿੱਖ ਹੀ ਸੌਖੇ ਰਹੇ ਆ ਜਾਂ ਮੁਸਲਮਾਨ ਔਖੇ ਰਹੇ ਆ, ਦੋਵਾਂ ਤਰ੍ਹਾਂ ਦਾ ਮੰਦਾ ਹਾਲ ਹੋਇਆ, ਮੰਦਾ।
ਹੂੰ।
ਬਾਰਾਂ ਸਾਲ ਤੱਕ ਕਿਸੇ ਨੂੰ ਕਿਤੇ ਲਾਟ ਹੋ ਗਈ, ਤਹਿਸੀਲਦਾਰ ਨੇ ਕਰਤੀ, ਕਦੇ ਕਿਸੇ ਨੂੰ। ਹੁਣ ਜਾ ਕੇ ਦੁਨੀਆ ਟਿਕੀ ਆ ਤੇ ਹੁਣ ਫਿਰ ਹਾਲਾਤ ਖਰਾਬ ਹੁੰਦੇ ਜਾਂਦੇ ਆ।
ਹਾਂ ਹਾਂਜੀ, ਹੁਣ ਜਿਵੇਂ ਸੋਸ਼ਲ ਮੀਡੀਆ 'ਤੇ ਅਸੀਂ ਦੇਖਦੇ ਹਾਂ, ਲੋਕਾਂ ਨੂੰ ਕਈਆਂ ਨੂੰ ਆਏਂ ਹੋਇਆ, ਚਾਹੇ ਉਹ ਪਾਕਿਸਤਾਨ ਦੇ ਲੋਕ ਹੋਣ ਕੁਝ ਜਾਂ ਆਪਣੇ ਇੱਧਰ ਦੇ ਲੋਕ ਹੋਣ, ਉਹਨਾਂ ਨੂੰ ਐਂ ਲੱਗਦਾ ਵੀ ਜੰਗ ਪਤਾ ਨਹੀਂ ਕੀ ਚੀਜ਼ ਆ। ਜੰਗ ਮਤਲਬ ਕਈ ਤਾਂ ਇਹ ਸੋਚਦੇ ਆ ਵੀ ਜੰਗ ਹੋਣੀ ਚਾਹੀਦੀ ਆ। ਤੇ ਜਿਹੜਾ ਤੁਸੀਂ ਸੀਨ ਦੱਸਦੇ ਹੋ ਜਿੰਨਾ ਦਰਦਨਾਕ ਜੰਗ ਦਾ, ਤੁਸੀਂ ਇਹਦੇ ਬਾਰੇ ਕੀ ਕਹੋਗੇ?
ਅਸੀਂ ਤਾਂ ਇਹ ਕਹਾਂਗੇ ਵੀ ਜਿਹੜੇ ਆਗੂ ਬੰਦੇ ਆ, ਇਹਨਾਂ ਦਾ ਧਰਮ ਕੋਈ ਨਹੀਂ ਹੈਗਾ ਗਾ।
ਜੀ।
ਵੋਟਾਂ ਦੀ ਲੋੜ ਆ, ਕਿਸੇ ਨਾਲ ਇਹਨਾਂ ਦਾ ਕੋਈ ਦਰਦ ਨਹੀਂ ਗਾ।
ਜੀ। ਜੀ।
ਤੇ ਨਹੀਂ, ਇਹ ਹੁਣ ਵੀ ਟਿਕ ਕੇ ਰਹਿਣ ਆਪੋ ਆਪਣਾ, ਜਿਵੇਂ ਹਰ ਧਰਮ, ਹਰ ਮੁਸਲਮਾਨੀ ਧਰਮ, ਸਿੱਖ ਧਰਮ, ਹਿੰਦੂ ਧਰਮ, ਸਾਰੇ ਮੱਥਾ ਟੇਕਣ ਜਾਂਦੇ ਆ, ਪਰ ਮੰਨਦਾ ਕੋਈ ਨਹੀਂ।
ਜੀ। ਜੀ।
ਕਿਉਂ ਕਿਸੇ 'ਤੇ ਧੱਕਾ ਕਰਦੇ ਆ?
ਹੂੰ।
ਕਿਉਂ ਕਿਸੇ ਦੀ ਚੀਜ਼ ਨੂੰ ਰੋਕਦੇ ਆ?
ਜੀ।
ਕਿਉਂ ਇਹ ਜ਼ੁਲਮ ਹੋ ਰਿਹਾ ਹੈ?
ਹੂੰ।
ਜਾਣ ਬੁੱਝ ਕੇ ਹੋ ਰਿਹਾ, ਸਿਰਫ ਚੌਧਰ ਦੀ ਖਾਤਰ,
ਜੀ। ਹੂੰ।
ਬਸ ਚੌਧਰ ਦੀ ਖਾਤਰ ਹੋ ਰਿਹਾ।
ਜੀ। ਸ਼ਾਂਤੀ ਰਹਿਣੀ ਚਾਹੀਦੀ ਆ ਸਾਰੇ ਮੁਲਕਾਂ ਦੇ ਅੰਦਰ। ਜੋ ਚੀਜ਼ਾਂ, ਜੋ ਦੌਰ ਇਹ ਬਾਪੂ ਜੀ ਹੋਰਾਂ ਨੇ ਆਪਣੇ ਹੱਡੀਂ ਹੰਢਾਇਆ, ਅੱਜ ਵੀ ਉਹ ਜਦੋਂ ਆਪਾਂ ਗੱਲ ਕੀਤੀ ਆ ਬਾਪੂ ਜੀ ਦੇ ਨਾਲ ਤਾਂ ਅੱਜ ਵੀ ਉਹ ਰੋ ਪਏ ਆ ਉਹ ਸਾਰਾ ਸੀਨ ਚੇਤੇ ਕਰਕੇ। ਕਿੰਨਾ ਭਿਆਨਕ ਸਮਾਂ ਹੋਊਗਾ, ਜਿਨ੍ਹਾਂ ਇਨਸਾਨਾਂ ਨੇ ਉਹ ਸਮਾਂ ਦੇਖਿਆ, ਉਹ ਕਾਲਾ ਦੌਰ ਦੇਖਿਆ, ਉਹ ਲੜਾਈਆਂ ਜੰਗਾਂ ਯੁੱਧਾਂ ਦੇਖੀਆਂ, ਜਿਨ੍ਹਾਂ ਦੇ ਭਰੇ ਭਰਾਏ ਘਰ ਉੱਜੜ ਗਏ ਉਸ ਟਾਈਮ, ਉਹਨਾਂ ਨੂੰ ਪਤਾ ਕਿ ਇਸ ਜੰਗਾਂ ਦਾ ਦਰਦ ਕੀ ਹੁੰਦਾ। ਜਿਵੇਂ ਬਾਪੂ ਜੀ ਨੇ ਉੱਨੀ ਸੌ ਸੰਤਾਲੀ ਦਾ ਜਿਹੜਾ ਉਹ ਦੌਰ ਸੀ, ਵੰਡ ਦਾ ਦੌਰ ਸੀ, ਉਹ ਦੇਖਿਆ ਤੇ ਉਸ ਦਰਦ ਨੂੰ ਅੱਜ ਵੀ ਮਹਿਸੂਸ ਕਰ ਰਹੇ ਨੇ, ਰੋ ਰਹੇ ਨੇ। ਉਹ ਸਾਰੀਆਂ ਚੀਜ਼ਾਂ ਇਹਨਾਂ ਨੇ ਆਪਦੇ ਹੱਡੀਂ ਹੰਢਾਈਆਂ।
ਕਿੰਨਾ ਔਖਾ ਹੁੰਦਾ ਕਿਸੇ ਨੂੰ ਆਪਣਾ ਭਰਿਆ ਭਰਾਇਆ ਘਰ ਛੱਡ ਕੇ ਕਿਸੇ ਦੂਸਰੇ ਮੁਲਕ ਵਿੱਚ ਚਲੇ ਜਾਣਾ, ਕਿਸੇ ਦੂਸਰੀ ਥਾਂ 'ਤੇ ਚਲੇ ਜਾਣਾ ਅਤੇ ਫਿਰ ਇਹ ਉਮੀਦ ਰੱਖਣੀ ਕਿ ਕਿਤੇ ਨਾ ਕਿਤੇ ਸਾਨੂੰ ਸ਼ਾਇਦ ਸਾਡੇ ਘਰ ਆਉਣ ਦਾ ਮੌਕਾ ਮਿਲੂਗਾ, ਵਾਪਸ ਅਸੀਂ ਆਵਾਂਗੇ, ਅਤੇ ਪਰ ਕਦੇ ਵੀ ਫਿਰ ਉਹ ਆਪਣੀ ਉਸ ਥਾਂ 'ਤੇ, ਘਰਾਂ 'ਤੇ ਵਾਪਸ ਨਹੀਂ ਆ ਸਕਦੇ। ਤਾਂ ਫਿਰ ਨਾਲ ਹੀ ਉਹਨਾਂ ਨੇ ਉਹਨਾਂ ਜੰਗਾਂ ਯੁੱਧਾਂ ਦੇ ਵਿੱਚ ਆਪਦੇ ਧੀਆਂ ਪੁੱਤ ਗਵਾਏ ਹੋਣ, ਆਪਣੇ ਘਰਾਂ ਦੀਆਂ ਇੱਜ਼ਤਾਂ ਗਵਾਈਆਂ ਹੋਣ, ਤਾਂ ਉਹਨਾਂ ਲੋਕਾਂ ਨੂੰ ਪੁੱਛ ਕੇ ਦੇਖੋ ਕਿ ਇਹਨਾਂ ਜੰਗਾਂ ਯੁੱਧਾਂ ਦਾ ਦਰਦ ਕੀ ਹੁੰਦਾ, ਜਿਹੜੇ ਅੱਜ ਜੰਗਾਂ ਯੁੱਧਾਂ ਦੇ ਮਾਮਲਿਆਂ 'ਤੇ ਹੱਸ ਹੱਸ ਕੇ ਗੱਲਾਂ ਕਰਦੇ ਨੇ, ਰੀਲਾਂ ਬਣਾ ਰਹੇ ਨੇ, ਇਹਨੂੰ ਇੱਕ ਸ਼ੁਗਲ ਮੇਲਾ ਸਮਝਦੇ ਨੇ, ਮਜ਼ਾਕ ਸਮਝਦੇ ਨੇ। ਉਹਨਾਂ ਲੋਕਾਂ ਨੂੰ ਇਹਨਾਂ ਚੀਜ਼ਾਂ ਨੂੰ ਗੰਭੀਰਤਾ ਨਾਲ ਸੋਚਣਾ ਚਾਹੀਦਾ ਅਤੇ ਹਮੇਸ਼ਾ ਇਹੀ ਮੰਗ ਕਰਨੀ ਚਾਹੀਦੀ ਆ ਕਿ ਦੇਸ਼ਾਂ ਵਿੱਚ।
ਮੈਂ ਮਿਸਤਰੀ ਦਾ ਕੰਮ ਕਰਦਾ ਸੀਗਾ ਅਤੇ ਸੰਘਰੀਏ ਮੰਡੀ ਮੈਂ ਗਿਆ।
ਜੀ।
ਉੱਥੇ ਇੱਕ ਚਤੁਰਭੁਜ ਨੇ ਨਾਂ ਦਾ ਉਹਨੇ ਕਾਲਜ ਬਣਾਇਆ ਅਤੇ ਹਜੇ ਨਹਿਰੂ ਉਦੋਂ ਜਿਉਂਦਾ ਸੀ।
ਜੀ।
ਅਤੇ ਨਹਿਰੂ ਦੇ ਨਾਲ ਇੰਦਰਾ ਗਾਂਧੀ ਵੀ ਸੀ।
ਜੀ।
ਉਹ ਉਤਲੀ ਮੰਜ਼ਿਲ 'ਤੇ ਚੜ੍ਹ ਕੇ ਅਨਾਉਂਸਮੈਂਟ ਕਰਦੇ ਰਹੇ। ਕੋਈ ਉਦੋਂ ਲੋਕਾਂ ਨੂੰ ਇੰਨਾ ਨਹੀਂ ਸੀ ਡਰ, ਕੋਈ ਕਿਸੇ ਕੋਲ ਹਥਿਆਰ ਨਹੀਂ ਸੀ।
ਜੀ।
ਜੋ ਵੀ ਸੈਨਾ ਸੀ ਉਹਨਾਂ ਦੀ ਰਾਖੀ ਵਾਸਤੇ ਸਿਰਫ ਕੋਲੇ ਉਹਨਾਂ ਦੇ ਬੈਂਤਾਂ ਛੋਟੀਆਂ ਛੋਟੀਆਂ ਸੀ।
ਜੀ।
ਉੱਥੇ ਇੱਕ ਬਜ਼ੁਰਗ ਸੰਨ ਸੰਤਾਲੀ ਦਾ ਧੱਕਿਆਂ ਦਾ ਮਾਰਿਆ ਹੋਇਆ ਅਤੇ ਉਹਨੇ ਨਾ ਇੰਦਰਾ ਗਾਂਧੀ ਦੀ ਬਾਂਹ ਨੂੰ ਜਾ ਕੇ ਹੱਥ ਲਾਇਆ।
ਜੀ।
ਜਦੋਂ ਉਹਦੀ ਗੁੱਟ ਨੂੰ ਹੱਥ ਲਾਇਆ ਤੇ ਉਹਨਾਂ ਨੇ ਕੁੜੱਤਣ ਮੰਨੀ।
ਜੀ।
ਉਹ ਕਹਿੰਦਾ ਵੀ ਸਾਡੀਆਂ ਏਡੀਆਂ ਏਡੀਆਂ ਧੀਆਂ ਪਾਕਿਸਤਾਨ ਰਹਿ ਗਈਆਂ ਅਤੇ ਤੂੰ ਤਾਂ ਇਹ ਤਾਂ ਸਾਡੀ ਧੀ ਹੈ ਅਤੇ ਇਹਦੇ ਹੱਥ ਲਾਉਣ 'ਤੇ ਤੂੰ ਸਾਡੇ ਨਾਲ ਲੜ ਪਿਆ, ਸਾਡੀਆਂ ਇਹ ਵੱਡੀਆਂ ਵੱਡੀਆਂ ਪਾਕਿਸਤਾਨ 'ਚ ਰਹਿ ਗਈਆਂ, ਅਸੀਂ ਕਿੱਧਰ ਨੂੰ ਜਾਈਏ?
ਜੀ। ਹੂੰ। ਜੀ। ਜੀ।
ਇਹ ਜਿਹੜਾ ਮੌਕਾ ਹੈ ਨਾ, ਇਹ ਮੌਕਾ ਤਾਂ ਉਹ ਮੌਕਾ ਹੀ ਦੱਸਦਾ ਜਿਹਨੇ ਵੇਖਿਆ, ਕਿਸੇ ਨੂੰ ਕੋਈ ਪਤਾ ਨਹੀਂ।
ਹੂੰ।
ਉਹ ਵੋਟਾਂ ਦੀ ਖਾਤਰ ਲੋਕੋ ਕਿਉਂ ਲੋਕਾਂ ਨੂੰ ਮਰਾਈ ਜਾਂਦੇ ਆ? ਜੇ ਤੁਹਾਡੇ ਧਰਮ ਨਹੀਂ ਤਾਂ ਆਗੂ ਨਾ ਬਣੋ।
ਹੂੰ।
ਜੇ ਤੁਸੀਂ ਆਗੂ ਆ ਤਾਂ ਸਿਰ 'ਤੇ ਤੱਤੀਆਂ ਤਵੀਆਂ 'ਤੇ ਬਹਿਣਾ ਪੈਂਦਾ ਅਤੇ ਫੇਰ ਕਿਸੇ ਦਾ ਭਲਾ ਹੁੰਦਾ।
ਹੂੰ। ਜੀ।
ਫੋਲ ਕੇ ਵੇਖੋ, ਸਿਰ ਲੁਹਾਉਣੇ ਪਏ ਆ।
ਹੂੰ।
ਜਿਹਨੇ ਕਿਸੇ ਦਾ ਫਾਇਦਾ ਕੀਤਾ, ਬਿਨਾਂ ਸਿਰਾਂ ਤੋਂ ਵੀ ਲੜੇ ਆ, ਜਿਹਨੇ ਫਾਇਦਾ ਕੀਤਾ।
ਜੀ।
ਹੁਣ ਜ਼ੁਲਮ ਦਾ ਰਾਜ ਹੈ, ਧਰਮ ਦਾ ਰਾਜ ਕੋਈ ਨਹੀਂ ਗਾ।
ਜੀ।
ਸੰਭਲ ਜੋ, ਸੰਭਲ ਜੋ, ਰਹਿਣਾ ਕਿਸੇ ਦਾ ਕੱਖ ਨਹੀਂ ਫੇਰ।
ਜੀ ਜੀ ਜੀ। ਤਾਂ ਦੋਸਤੋ, ਸਰਕਾਰਾਂ ਤੋਂ ਇੱਕੋ ਅਪੀਲ ਕਰਨੀ ਚਾਹੀਦੀ ਹੈ, ਇੱਕੋ ਮੰਗ ਕਰਨੀ ਚਾਹੀਦੀ ਹੈ ਕਿ ਸਾਨੂੰ ਅਮਨ ਸ਼ਾਂਤੀ ਚਾਹੀਦੀ ਆ ਆਪਣੇ ਦੇਸ਼ਾਂ ਦੇ ਅੰਦਰ। ਅਸੀਂ ਕੋਈ ਜੰਗ ਯੁੱਧ ਨਹੀਂ ਚਾਹੁੰਦੇ। ਜਿਹੜੇ ਲੋਕ ਲੋਕਾਂ ਦੇ ਗੁਨੇਗਾਰ ਆ, ਜਿਨ੍ਹਾਂ ਕਿਸੇ ਨੇ ਚਾਹੇ ਪਹਿਲਗਾਮ ਦਾ ਹਮਲਾ ਹੋਵੇ ਜਾਂ ਇਹੋ ਜਿਹੀ ਕਿਸੇ ਵੀ ਘਟਨਾ ਨੂੰ ਜਿਹੜੇ ਲੋਕੀ ਅੰਜਾਮ ਦਿੰਦੇ ਆ, ਜਿਹੜੇ ਅੱਤਵਾਦੀ, ਸਿਰਫ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਬਾਕੀ ਦੇਸ਼ਾਂ ਦੇ ਅੰਦਰ ਅਮਨ ਸ਼ਾਂਤੀ ਚੈਨ ਰਹਿਣਾ ਚਾਹੀਦਾ, ਲੋਕਾਂ ਵਾਸਤੇ ਸਕੂਨ ਰਹਿਣਾ ਚਾਹੀਦਾ।